ਇੱਥੇ ਲੱਕੜ ਦੇ ਘਰ ਹੀ ਕਿਉਂ ਬਣਦੇ ਆ?
ਭਾਜੀ ਦੇਖੋ, ਇਹ ਜਿੱਦਾਂ ਬਹੁਤ ਸੋਹਣੀ ਗੱਲ ਕਹੀ ਤੁਸੀਂ, ਜਿੱਦਾਂ ਆਪਾਂ ਲੈਂਟਰ ਪਾਉਂਦੇ ਆ ਨਾ ਉੱਤੇ ਉੱਤੇ ਛੱਤ ਦੇ ਉੱਤੇ, ਇੱਥੇ ਸਲੈਬ ਪੈਂਦੀ ਆ ਥੱਲੇ, ਉਹਦੇ ਥੱਲੇ ਪੇਅਰਿੰਗ ਹੁੰਦੀ, ਥੱਲੇ ਫਲੋਰ ਤੇ ਸਲੈਬ ਪੈਂਦੀ ਆ, ਲੈਂਟਰ ਵਰਗੀ ਸਲੈਬ ਹੁੰਦੀ ਆ ਉਹ, ਉਹਦੇ ਥੱਲੇ ਪੇਅਰਿੰਗ ਹੁੰਦੀ ਆ ਕੰਕਰੀਟ ਦੀ, ਪਿਓਰ ਕੰਕਰੀਟ ਦੀ।
ਥੱਲੇ ਫਲੋਰ ਤੇ ਸਲੈਬ ਪੈਂਦੀ ਹੈ। ਅੱਛਾ, ਕੰਕਰੀਟ ਦੀ ਜੀ।
ਜਦੋਂ ਮੈਂ ਵੀ ਆਉਂਦਾ ਨਵਾਂ ਨਵਾਂ ਆਇਆ ਸੀ ਤੇ ਮੈਂ ਵੀ ਜਦੋਂ ਇਹ ਘਰ ਦੇਖੇ ਤੇ ਮੈਂ ਕਿਹਾ ਯਾਰ ਇਹ ਕੀ ਹੈ, ਬਟ ਜਦੋਂ ਤੁਸੀਂ ਇੰਡਸਟਰੀ ਦੇ ਵਿੱਚ ਪੈਂਦੇ ਹੋ ਤੇ ਭਾਜੀ ਉਹ ਮੈਂ ਕਹਿੰਦਾ ਕਿ ਵੀ ਇੰਨੇ ਸਟਰੋਂਗ ਘਰ ਨੇ, ਸਿਰਫ ਲੱਕੜ ਹੀ ਇਨਵੋਲਵ ਨਹੀਂ ਹੈਗੀ, ਉਹ 'ਚ ਬੀਮਸ ਵੀ ਇਨਵੋਲਵ ਨੇ, ਪੋਸਟ ਵੀ ਇਨਵੋਲਵ ਨੇ, ਸਿਵਲ ਇੰਜੀਨੀਅਰ ਇਨਵੋਲਵ ਨੇ, ਹਰ ਤਰ੍ਹਾਂ ਦੇ ਇੰਜੀਨੀਅਰ ਇਨਵੋਲਵ ਨੇ। ਉਸ ਤੋਂ ਬਾਅਦ ਉਹਦੀ ਪ੍ਰੋਪਰ ਪਾਸਿੰਗ ਹੁੰਦੀ ਆ, ਗੌਰਮੈਂਟ ਪਾਸ ਕਰਦੀ ਆ, ਕੌਂਸਲ ਪਾਸ ਕਰਦੀ ਆ, ਤਾਂ ਹੀ ਤੁਸੀਂ ਉਹ ਘਰ ਬਣਾ ਸਕਦੇ ਹੋ।
ਜਿਵੇਂ ਜਗ੍ਹਾ ਅੱਗੇ ਛੱਡੀ ਪਿੱਛੇ, ਹਾਲਾਂਕਿ ਹੈ ਤਾਂ ਇੰਡੀਆ 'ਚ ਵੀ ਹੁਣ ਪੂਡਾ ਦੇ ਜਿਹੜੇ ਘਰ ਹੈ ਜਾਂ ਜਿਹੜੇ ਗਲਾਡਾ ਦੇ ਬਣਦੇ ਆ, ਰੂਲਸ ਨੇ ਵੀ ਮੂਹਰੇ ਇੰਨੀ ਥਾਂ ਛੱਡਣੀ, ਪਿੱਛੇ ਇੰਨੀ, ਸਾਈਡ ਤੇ ਇੰਨੀ, ਪਰ ਉੱਥੇ ਚਲੋ ਲੋਕ ਬਹੁਤ ਕੁਝ ਕਰ ਜਾਂਦੇ ਆ, ਪਰ ਇੱਥੇ ਹਰ ਚੀਜ਼ ਬੜੀ ਪਰਫੈਕਸ਼ਨ ਹੈ।
ਹਾਂਜੀ ਹਾਂਜੀ
ਸੋ ਇਹ ਇਹਦਾ ਧਿਆਨ ਰੱਖਣਾ ਪੈਂਦਾ ਕਿ ਜਿਵੇਂ ਪਿੱਛੇ ਕਿੰਨੀ ਜਗ੍ਹਾ ਛੱਡੀ, ਅੱਗੇ ਕਿੰਨੀ ਛੱਡੀ, ਜਾਂ ਪਾਣੀ ਦਾ ਜਿਹੜਾ ਟਰੀਟਮੈਂਟ ਦਾ ਉਹ ਉਹ ਥੋੜੀ ਗਾਈਡ ਕਰੋ ਚੀਜ਼ਾਂ।
ਹਾਂਜੀ ਦੇਖੋ ਉਹ ਬਹੁਤ ਵਧੀਆ ਸਵਾਲ ਹੈ ਭਾਜੀ। ਉਹਦੇ ਵਿੱਚ ਨਾ ਇੱਕ ਕਾਉਂਸਲ ਦਾ ਕ੍ਰਾਈਟੀਰੀਆ ਵਾ। ਉਹ ਦੇਖੋ ਜੀ, ਕਾਉਂਸਲ ਹੁਣ ਜਦੋਂ ਪਹਿਲਾਂ ਆਪਾਂ ਲੈਂਡ ਲੈਂਦੇ ਹਾਂ, ਉੱਥੇ ਦੋ ਤਰੀਕੇ ਦੇ ਨਾਲ ਘਰ ਬਣਦਾ। ਇੱਕ ਤਾਂ ਡੀ ਏ ਡੀ ਏ ਅਪਰੂਵਲ ਤੁਸੀਂ ਕਾਉਂਸਲ 'ਚ ਪਾਉਂਦੇ ਹੋ, ਇੱਕ ਸੀ ਡੀ ਸੀ ਹੁੰਦਾ, ਉਹ ਤੁਹਾਡੇ ਕੋਲ ਪ੍ਰਾਈਵੇਟ ਸਰਟੀਫਾਇਰ, ਉਹ ਜਿਹੜਾ ਤੁਹਾਡਾ ਪਲਾਨ ਅਪਰੂਵ ਕਰਦਾ ਵਾ। ਉਹ ਜਿਹੜੇ ਪਲਾਨ ਦੇ ਵਿੱਚ ਜਿਹੜੀਆਂ ਗੌਰਮੈਂਟ ਨੇ ਰਿਕੁਆਇਰਮੈਂਟਸ ਦਿੱਤੀਆਂ ਉਹ ਫੋਲੋ ਕਰਨੀਆਂ ਪੈਣੀਆਂ। ਜਿੱਦਾਂ ਲਗਭਗ ਕਹਿ ਲਓ ਵੀ ਆਪਾਂ ਨੂੰ ਤਿੰਨ ਤੋਂ ਚਾਰ ਮੀਟਰ, ਹਰ ਪ੍ਰਾਪਰਟੀ ਡਿਫਰੈਂਟ ਆ, ਹਰ ਏਰੀਆ ਡਿਫਰੈਂਟ ਹੈ, ਇਹ ਮੇਰੇ ਜਨਰਲ ਆਪਣੇ ਵਿਊਜ਼ ਆ। ਹਰ ਘਰ ਦੇ ਵਿੱਚ ਤਿੰਨ ਤੋਂ ਚਾਰ ਮੀਟਰ ਪਿੱਛੇ, ਤਿੰਨ ਤੋਂ ਚਾਰ ਮੀਟਰ ਅੱਗੇ ਤੇ ਅਰਾਊਂਡ ਇੱਕ ਇੱਕ ਮੀਟਰ ਸਾਈਡ ਤੇ ਛੱਡਣਾ ਪੈਣਾ ਭਾਜੀ। ਇਹ ਸਿੰਗਲ ਸਟੋਰੀ ਲਈ ਆ। ਜੇ ਡਬਲ ਸਟੋਰੀ ਲਈ ਆ, ਉਹਦੇ ਵਿੱਚ ਜਿਹੜਾ ਐਲੀਵੇਸ਼ਨ ਚੈੱਕ ਕਰਨਾ ਪੈਣਾ, ਹੋਰ ਜਿਹੜੀਆਂ ਰਿਕੁਆਇਰਮੈਂਟਸ ਆ ਉਹ ਕਾਉਂਸਲ ਜਦੋਂ ਅਪਰੂਵ ਕਰੂਗੀ ਜਾਂ ਜਿਹੜਾ ਤੁਹਾਡਾ ਸਰਟੀਫਾਇਰ ਆ ਅਪਰੂਵ ਕਰੂਗੀ, ਤਾਂ ਜਿਹੜਾ ਤੁਹਾਡਾ ਘਰ ਆ ਉਹ ਅਪਰੂਵ ਹੋਊਗਾ। ਫਿਰ ਹਰ ਜ਼ਮੀਨ ਦੇ ਉੱਤੇ ਇੱਕ ਲਿਮਿਟੇਸ਼ਨ ਆ ਵੀ ਤੁਸੀਂ ਐਡਾ ਵੱਡਾ ਹੀ ਘਰ ਬਣਾ ਸਕਦੇ ਹੋ, ਇਸ ਤੋਂ ਉੱਪਰ ਨਹੀਂ ਬਣਾ ਸਕਦੇ।
ਅੱਛਾ, ਕਿੰਨੀਆਂ ਸਟੋਰੀਜ਼, ਕਿੰਨੀ ਉਹ ਬਹੁਤੇ ਉੱਚੇ ਘਰ ਹੈ ਨਹੀਂ, ਜ਼ਿਆਦਾਤਰ ਸਿੰਗਲ ਸਟੋਰੀ ਜਾਂ ਫਿਰ ਵੱਧ ਤੋਂ ਵੱਧ ਟੂ ਸਟੋਰੀ ਘਰ ਨੇ।
ਹਾਂਜੀ, ਕਿਉਂਕਿ ਕਾਉਂਸਲ ਜਿਹੜੀ ਆ ਉਹ ਅਪਰੂਵਲ ਹੀ ਇੰਨੇ ਤੇ ਦਿੰਦੀ ਆ ਭਾਜੀ ਕਿ ਤੁਸੀਂ ਜਾਂ ਸਿੰਗਲ ਬਣਾ ਸਕੋ ਜਾਂ ਡਬਲ ਬਣਾ ਸਕੋ। ਜੇ ਟ੍ਰਿਪਲ ਬਣਾਓਗੇ ਉਹ 'ਚ ਕੋਸਟਿੰਗ ਨਹੀਂ ਵਰਕਆਊਟ ਹੋਣੀ ਤੇ I think ਤੇ ਉਸ ਤੋਂ ਬਾਅਦ ਜਿਹੜੀ ਆ ਗੁਆਂਢੀਆਂ ਜਾਂ ਆਂਢੀਆਂ ਗੁਆਂਢੀਆਂ ਦੀ ਹਵਾ ਰੁਕੂਗੀ, ਪੌਣ ਰੁਕੂਗੀ ਜਾਂ ਧੁੱਪ ਰੁਕੂਗੀ।
ਹੂੰ ਇਸ ਗੱਲ ਦਾ ਖਿਆਲ ਰੱਖਿਆ ਜਾਂਦਾ ਹੈ।
ਤੇ ਬਿਲਕੁਲ ਰੱਖਿਆ ਜਾਂਦਾ ਹੈ ਜੀ, ਤੁਹਾਡੇ ਗੁਆਂਢੀ ਨੂੰ ਨਾ ਕੋਈ ਤਕਲੀਫ ਹੋਵੇ, ਉਹ ਕਾਉਂਸਲ ਚੈੱਕ ਕਰਦੀ ਹੈ। ਜਦੋਂ ਤੁਸੀਂ ਡੀ ਏ ਅਪਰੂਵਲ ਪਾਉਣਾ ਹੈ ਤੇ ਤੁਹਾਡੇ ਗੁਆਂਢੀਆਂ ਨੂੰ ਚਿੱਠੀ ਜਾਂਦੀ ਹੈ ਕਿ ਭਾਈ ਆਹ ਤੁਹਾਡੇ ਘਰ ਦੇ ਨਾਲ ਆਹ ਘਰ ਬਣਨ ਲੱਗਾ ਹੈ, ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਹੈ, ਜੇ ਤੁਹਾਨੂੰ ਕੋਈ ਪ੍ਰੋਬਲਮ।
ਹੂੰ ਪੁੱਛਦੇ ਆ
ਹਾਂਜੀ, ਚਿੱਠੀ ਭੇਜਦੇ ਨੇ।
ਜੇ ਕਿਸੇ ਨੂੰ, ਜਿਵੇਂ ਪ੍ਰਾਈਵੇਸੀ ਇਸ਼ੂਜ਼ ਵੀ ਹੈ ਭਾਜੀ, ਮੰਨ ਲਓ ਕਿ ਕੋਈ ਉੱਚਾ ਬੈਠਾ ਹੈ, ਦੂਜਾ ਘਰ ਨੀਵਾਂ ਹੈ, ਤਾਂ ਉਹਨਾਂ ਦੇ ਘਰ 'ਚ ਨਿਗਾਹ ਪੂਰੀ ਵੱਜ ਰਹੀ ਹੈ, ਇਹ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ?
ਪ੍ਰਾਈਵੇਸੀ ਇਸ਼ੂਜ਼ ਹੈਗੇ ਨੇ, ਬਟ ਕਾਉਂਸਲ ਬੜੀ ਸਮਾਰਟ ਹੈ। ਉਹ ਉੱਥੇ ਜਿਹੜੇ ਕਹਿੰਦੇ ਆ ਵੀ ਜਾਂ ਤਾਂ ਤੁਸੀਂ ਉਹਨੂੰ ਹਾਈਡ ਕਰੋ, ਜਾਂ ਤੁਸੀਂ ਉੱਥੇ ਕੋਈ ਇਹੋ ਜਿਹਾ ਪ੍ਰਬੰਧ ਕਰਕੇ ਉੱਥੇ ਫੈਂਸਿੰਗ ਉੱਚੀ ਕਰੋ, ਜਾਂ ਤੁਸੀਂ ਜਿਹੜੇ ਸ਼ੀਸ਼ੇ ਆ ਉਹਨਾਂ ਨੂੰ ਟਿੰਟ ਕਰੋ ਬਈ ਤੁਹਾਡਾ ਜਿਹੜਾ ਦੂਜੇ ਦੇ ਘਰ ਦੇ ਵਿੱਚ ਝਾਤੀ ਨਾ ਵੱਜ ਸਕੇ। ਕਾਉਂਸਲ ਇਸ ਚੀਜ਼ ਦਾ ਪੂਰਾ ਧਿਆਨ ਰੱਖਦੀ ਹੈ ਜੀ। ਤੁਹਾਨੂੰ ਉਹ ਜਿਹੜੀ ਰਿਕੁਆਇਰਮੈਂਟਸ ਨੇ, ਫੋਲੋ ਗਾਈਡਲਾਈਨਸ ਨੇ, ਉਹ ਤੁਹਾਨੂੰ ਫੋਲੋ ਕਰਨੀਆਂ ਪੈਂਦੀਆਂ ਨੇ, ਤਾਂ ਹੀ ਜਿਹੜਾ ਤੁਹਾਨੂੰ ਓ ਸੀ ਹੈ ਜਾਂ ਜਿਹੜਾ ਸਰਟੀਫਿਕੇਟ ਕਾਉਂਸਲ ਨੇ ਤੁਹਾਨੂੰ ਦੇਣਾ ਉਹ ਮਿਲਦਾ ਹੈ।
ਇਹ ਘਰ ਭਾਜੀ ਇੰਡੀਆ 'ਚ ਕਾਮਯਾਬ ਨਹੀਂ ਹੈਗੇ, ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਸੀ ਥੱਲੇ ਕੰਕਰੀਟ ਪਹਿਲਾਂ ਬਣਦੀ ਫਿਰ ਉਹ ਲੱਕੜ ਦੇ ਨਾਲ ਬਣਦਾ, ਉੱਥੇ ਆਪਣੇ ਕਾਮਯਾਬ ਨਹੀਂ?
ਦੇਖੋ, ਬਹੁਤ ਵਧੀਆ ਸਵਾਲ ਹੈ ਭਾਜੀ। ਇੱਥੇ ਬੜੀ ਜਿਹੜੀ ਸਭ ਤੋਂ ਵਧੀਆ ਗੱਲ ਉਹ ਇਹ ਆ ਵੀ ਜੇ ਤੁਹਾਡੀ ਲੈਂਡ ਉੱਚੀ ਆ, ਨੀਵੀਂ ਆ, ਤੁਸੀਂ ਗੁਆਂਢੀ ਦੇ ਬਰਾਬਰ ਨਹੀਂ ਕਰਨੀ। ਹੁਣ ਮੈਨੂੰ ਯਾਦ ਹੈ ਇੰਡੀਆ ਦੇ ਵਿੱਚ ਤਾਂ ਅਸੀਂ ਭਰਤੀ ਪਾ ਪਾ ਕੇ ਹੀ ਆਪਣੀ ਜ਼ਮੀਨ ਨੂੰ ਉੱਚੀ ਕਰਦੇ ਰਹਿੰਦੇ ਆ ਵੀ ਮੇਰੇ ਘਰ 'ਚ ਪਾਣੀ ਨਾ ਵੜ ਜੇ, ਮੇਰੀ ਗੁਆਂਢੀ ਤੋਂ ਉੱਚੀ ਹੋ ਜੇ।
ਹਾਂਜੀ ਬਿਲਕੁਲ,
ਇੱਥੇ ਜਿਹੜੀ ਹੈਗੀ ਆ, ਜੇ ਤੁਹਾਡੀ ਜ਼ਮੀਨ ਦੇ ਵਿੱਚ ਉੱਚੀ ਨੀਵੀਂ ਫਾਲ ਹੈ, ਇੱਕ ਮੀਟਰ ਫਾਲ, ਦੋ ਮੀਟਰ, ਪੰਜ ਮੀਟਰ, ਜਿੰਨੀ ਵੀ ਫਾਲ ਹੈ, ਤੁਸੀਂ ਉੱਦਾਂ ਦੀ ਉੱਦਾਂ ਹੀ ਬਣਾਉਣੀ ਆ ਉਹਨੂੰ।
ਚੇਂਜ ਨਹੀਂ ਕਰ ਸਕਦੇ।
ਨਹੀਂ, ਤੁਸੀਂ ਚੇਂਜ ਤੁਹਾਨੂੰ ਕਾਉਂਸਲ ਨੂੰ ਤੁਸੀਂ ਪਲਾਨ ਬਣਾ ਕੇ ਪਾਓਗੇ, ਕਾਉਂਸਲ ਤੁਹਾਨੂੰ ਅਪਰੂਵਲ ਦਊਗੀ, ਫਿਰ ਤੁਸੀਂ ਉੱਦਾਂ ਦੀ ਬਣਾ ਸਕਦੇ ਹੋ।
ਹੂੰ
ਜੇ ਕੋਈ ਚੇਂਜਸ ਕਰਨੇ ਆ ਤੇ ਉਹ ਫਿਰ ਤੁਸੀਂ ਕਾਉਂਸਲ ਦੇ ਨਾਲ ਡਿਸਕਸ ਕਰ ਸਕਦੇ ਹੋ, ਜਾਂ ਤੁਸੀਂ ਆਪਣਾ ਜਿਹੜਾ ਤੁਹਾਡਾ ਸਰਟੀਫਾਇਰ ਆ ਉਹਦੇ ਨਾਲ ਡਿਸਕਸ ਕਰ ਸਕਦੇ ਹੋ ਕਿ ਮੈਨੂੰ ਇੱਦਾਂ ਦਾ ਘਰ ਚਾਹੀਦਾ ਜਾਂ ਮੈਨੂੰ ਆਹ ਡਿਜ਼ਾਈਨ ਚਾਹੀਦਾ।
ਇੱਕ ਕਾਮਨ ਗਲਤੀ ਦੱਸੋ ਜਿਹੜੀ ਇੰਨੇ ਸਾਲਾਂ ਦੇ ਤਜਰਬੇ 'ਚ ਤੁਸੀਂ ਕੀ ਦੇਖਿਆ ਕਿ ਜਿਹੜੇ ਬਾਇਰਸ ਨੇ ਜਾਂ ਜਿਹੜੇ ਲੋਕ ਕਈ ਐਡਮੈਂਟ ਹੁੰਦੇ ਨਾ ਭਾਜੀ ਬਹੁਤ ਕਿ ਨਹੀਂ ਆਹੀ ਚੀਜ਼ ਚਾਹੀਦੀ ਹੈ, ਕਾਮਨਲੀ ਤੁਸੀਂ ਸਭ ਤੋਂ ਵੱਧ ਵੱਡੀ ਮਿਸਟੇਕ ਕੀ ਆਬਜ਼ਰਵ ਕੀਤੀ ਹੈ?
ਹਾਂਜੀ ਹਾਂਜੀ ਵੱਡੀ ਮਿਸਟੇਕ ਤੇ ਭਾਜੀ ਇੱਦਾਂ ਹੁੰਦਾ ਵੀ ਇੱਕ ਤਾਂ ਲੈਕ ਆਫ ਐਜੂਕੇਸ਼ਨ ਨਹੀਂ ਹੈਗੀ, ਕਲਾਇੰਟਸ ਦੇ ਵਿੱਚ ਐਜੂਕੇਸ਼ਨ ਦੀ ਘਾਟ ਆ। I think ਉਹਦੇ ਲਈ ਸ਼ਾਇਦ ਗਾਈਡੈਂਸ ਵੀ ਨਹੀਂ ਮਿਲਦਾ।
ਹੂੰ
ਜਦੋਂ ਮੈਂ ਆਪਣਾ ਘਰ ਲਿਆ ਸੀ ਤੇ ਉਦੋਂ ਸਾਨੂੰ ਕਿਸੇ ਨੇ ਗਾਈਡ ਨਹੀਂ ਕੀਤਾ। ਅਸੀਂ ਜਦੋਂ ਘਰ ਬਣਾਉਣਾ ਸੀ ਆਪਣਾ, ਅਸੀਂ ਲੈਂਡ ਲੈ ਕੇ ਕੰਸਟਰਕਟ ਕੀਤਾ ਸੀ, ਤੇ ਉਦੋਂ ਬੜੀਆਂ ਰਿਊਮਰਸ, ਅਫਵਾਹਾਂ ਆਪਣੇ ਭੈਣ ਭਰਾਵਾਂ ਦੋਸਤਾਂ ਤੋਂ ਸੁਣੀ ਦੀਆਂ ਸੀ ਵੀ ਯਾਰ ਇਹ ਕੰਮ 'ਚ ਨਾ ਫਸੀ, ਕਿਤੇ ਘਰ ਬਣਾਏਗਾ ਤੇ ਤੈਨੂੰ ਪਤਾ ਹੀ ਨਹੀਂ ਹੈ ਕਿੰਨਾ ਪੈਸਾ ਲੱਗ ਜੂਗਾ।
ਜੀ।
ਇਸ ਕਰਕੇ ਜੇ ਕਿਸੇ ਵੀ ਜਿਹੜਾ ਸਰੋਤਾ ਹੈਗਾ ਉਹ ਆਪਣੇ ਸਿਡਨੀ ਦੇ ਕਿਸੇ ਵੀ ਸ਼ਹਿਰ 'ਚ ਰਹਿੰਦਾ ਹੈ, ਉਹਦੇ ਵਿੱਚ ਮਨ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਸ਼ੰਕਾ ਹੈ ਤੇ ਅਸੀਂ ਵਨ ਟੂ ਵਨ ਮੀਟਿੰਗ ਕਰ ਸਕਦੇ ਹਾਂ ਜਾਂ ਟੈਲੀਫੋਨਿਕ ਕਨਵਰਸੇਸ਼ਨ ਕਰ ਸਕਦੇ ਹਾਂ, ਤੇ ਉਹਦੇ ਮਨ ਦੀ ਸ਼ੰਕਾ ਜਿਹੜੀ ਆ ਉਹ ਕੱਢ ਸਕਦੇ ਹਾਂ ਕਿ ਆਹ ਜਿਹੜਾ ਪ੍ਰੋਜੈਕਟ ਕਿੱਦਾਂ ਫਿਨਿਸ਼ ਹੋ ਸਕਦਾ, ਕਿੱਥੇ ਫਿਨਿਸ਼ ਹੋ ਸਕਦਾ ਤੇ ਕੀ ਉਹਦਾ ਤਰੀਕਾ ਹੋਊਗਾ ਫਿਨਿਸ਼ ਕਰਨ ਦਾ।
ਤੁਸੀਂ ਕਿ ਪੂਰੀ ਸਿਡਨੀ 'ਚ ਤੁਹਾਡੀ ਕੰਪਨੀ ਆਪਰੇਟ ਕਰਦੀ ਹੈ, ਸਪੈਸੀਫਿਕਲੀ ਸਬਰਬਸ ਨੇ ਭਾਜੀ, ਇਹ ਥੋੜਾ ਦੱਸੋ ਇਹਦੇ ਬਾਰੇ।
ਅਸੀਂ ਭਾਜੀ ਅਸੀਂ ਇਸ ਵੇਲੇ ਸਾਡਾ ਆਫਿਸ ਹੈਗਾ ਰਿਵਰਸਟਨ ਦੇ ਵਿੱਚ, ਇਹ ਨਾਰਥ ਵੈਸਟ ਦੇ ਵਿੱਚ ਹੈ ਸਿਡਨੀ ਦੇ ਵਿੱਚ, ਤੇ ਅਸੀਂ ਜਿਹੜੀ ਸਪੈਸ਼ਲਿਸਟੀ ਆ ਉਹ ਸਾਡੀ ਨਾਰਥ ਵੈਸਟ ਦੇ ਵਿੱਚ ਹੀ ਆ। ਤੇ ਅਸੀਂ ਜਿੱਦਾਂ ਲੈਂਡਸ ਵੇਚਦੇ ਹਾਂ, ਕੱਲੀਆਂ ਲੈਂਡਸ ਵੀ ਵੇਚਦੇ ਹਾਂ, ਐਸਟੈਬਲਿਸ਼ ਘਰ ਵੀ ਵੇਚਦੇ ਹਾਂ, ਹੋਮ ਐਂਡ ਲੈਂਡ ਪੈਕੇਜਿਸ ਵੀ ਵੇਚਦੇ ਹਾਂ, ਅਸੀਂ ਡਿਵੈਲਪਮੈਂਟ ਸਾਈਟਸ ਵੀ ਵੇਚਦੇ ਹਾਂ। ਨਾਰਥ ਵੈਸਟ ਸਾਡਾ ਏਰੀਆ ਜਿਹੜਾ ਹੈਗਾ ਉਹ ਅਸੀਂ ਪ੍ਰੈਫਰ ਕਰਦੇ ਹਾਂ, ਬਟ ਅਸੀਂ ਹੋਰ ਏਰੀਆਜ਼ ਦੇ ਵਿੱਚ ਵੀ ਜਾ ਕੇ ਕੰਮ ਕਰ ਲੈਂਦੇ ਹਾਂ ਭਾਜੀ।